ਬੀਤੇ ਦਿਨ ਸ਼ਹਿਰ ਬਟਾਲਾ ਵਿੱਚ ਬਾਬਾ ਸਾਹਿਬ ਡਾਕਟਰ ਪੀ ਬਰਾਊ ਮੈਨਿਕਰ ਦੀ ਮੂਰਤੀ ਨੂੰ ਖੰਡਕ ਕਰਨ ਵਾਲੇ ਵਿਅਕਤੀਆਂ ਵਿੱਚੋਂ 6 ਦੋਸ਼ੀਆਂ ਨੂੰ ਪੁਲਿਸ ਨੇ 24 ਘੰਟੇ ਦੇ ਅੰਦਰ ਹੀ ਗ੍ਰਿਫਤਾਰ ਕਰ ਲਿਆ ਹੈ ਜਦ ਕਿ ਇੱਕ ਹੋਰ ਵਿਅਕਤੀ ਦੀ ਤਲਾਸ਼ ਜਾਰੀ ਹੈ ਇਸ ਮਾਮਲੇ ਲੈ ਕੇ ਅੱਜ ਡੀਆਈਜੀ ਸਤਿੰਦਰ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਪੁਲਿਸ ਵੱਲੋਂ ਉਤਰੰਤ ਕਾਰਵਾਈ ਕਰਦਿਆਂ 24 ਘੰਟਿਆਂ ਵਿੱਚ ਹੀ ਇਹਨਾਂ ਸ਼ਹਿਰ ਵਿਅਕਤੀਆਂ ਨੂੰ ਕਾਬੂ ਕਰ ਲਿਆ ਗਿਆ ਹੈ ਉਨ੍ਹਾਂ ਦੱਸਿਆ ਕਿ ਇਹ ਸਾਰੇ ਦੋਸ਼ੀ 30 ਸਾਲ ਤੋਂ ਘੱਟ ਉਮਰ ਦੇ ਨੌਜਵਾਨ ਹਨ ਅਤੇ ਹੁਣ ਇਹਨਾਂ ਬਰੁਦੀ ਜਾਂਚ ਜਾਰੀ ਹੈ ਕਿ ਇਹ ਸਾਜ਼ਿਸ਼ ਕਿਸ ਨੇ ਰਚੀ ਹੈ ਅਤੇ ਇਸ ਦੇ ਪਿੱਛੇ ਕੀ ਕਾਰਨ ਸੰਬ। ਆਓ ਦੇਖਦੇ ਹਾਂ ਮਟਾਲਾ ਦੇ ਪੱਤਰਕਾਰ ਜਸਪਾਲ ਚੰਦ ਹੰਦੀ ਐਲਾਮਾਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ ਅਨਫੋਰਚੂਨੇਟ ਇਨਸੀਡੈਂਟ ਸਾਹਮਣੇ ਆਇਆ ਸੀ ਜਿਸ ਵਿੱਚ ਬਟਾਲੇ ਬਾਬਾ ਸਾਹਿਬ ਸ਼੍ਰੀ ਭੀਮਰਾਓ ਬੇਤਰ ਜੀ ਦੇ ਸਟੈਚੂ ਦੇ ਨਾਲ ਛੇੜਛਾੜ ਦੀ ਗੱਲ ਸਾਹਮਣੇ ਆਈ ਸੀ ਜਿਹੜੇ ਉਹਨਾਂ ਦੇ ਹੱਥ ਨਾਲ ਛੇੜਛਾੜ ਕੀਤੀ ਗਈ ਸੀ ਅਨਿਸ਼ਲੀ ਪਹਿਲਾਂ ਕਿਉਂਕਿ ਜਦੋਂ ਇਹ ਚੀਜ਼ ਸਾਹਮਣੇ ਆਈ ਪੁਲਿਸ ਨੇ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਦੇ ਦੇਖਿਆ ਕਿ ਇੱਕ ਦਿਨ ਪਹਿਲਾਂ ਵੀ ਸ਼ਹਿਰ ਦੇ ਸੀਨੀਅਰ ਸਿਟੀਜ਼ਨ ਉੱਥੇ ਜਾਂਦੇ ਆ ਤੇ ਆ ਬਾਬਾ ਸਾਹਿਬ ਦੇ ਸਟੈਚੂ ਤੇ ਫੁਲਮਾਲਾ ਹੁੰਦੀ ਆ ਤੇ ਉਦੋਂ ਵੀ ਉਹ ਹੱਥ ਤੇ ਉਹ ਨੁਕਸਾਨ ਹੋਇਆ ਹੁੰਦਾ ਸੀ ਸੋ ਉਦੋਂ ਪੁਲਿਸ ਨੂੰ ਇਨੀਸ਼ially ਸਾਨੂੰ ਇਹ ਲੱਗਾ ਕਿ ਸ਼ਾਇਦ ਇਹ ਇੱਕ ਨੇਚਰਲੀ ਅ ਚੀਜ਼ ਆ ਕਿ ਕਿ ਜਦੋਂ ਨੋਟਿਸ ਚ ਆਉਂਦਾ ਹੈ ਉਸ ਤੋਂ ਇੱਕ ਦਿਨ ਪਹਿਲੇ ਵੀ ਸੀਸੀਟੀਵੀ ਫੁਟੇਜਿਸ ਜ਼ਰੂਰ ਇਨਵੈਸਟੀਗੇਟ ਕੀਤੀ ਗਈ ਉਦੋਂ ਵੀ ਹੱਥ ਦਾ ਨੁਕਸਾਨ ਹੋਇਆ ਹੋਇਆ ਜੀ ਪਰ ਕਿਉਂਕਿ ਮੈਟਰ ਸੈਂਸਿਟਿਵ ਸੀਗਾ ਬਹੁਤ ਜ਼ਿਆਦਾ ਸੈਂਸਿਟਿਵ ਮੈਟਰ ਸੀ ਸਾਡੇ ਸਾਰਿਆਂ ਦਾ ਅ ਬੜੀ ਆ ਰਿਸਪੈਕਟ ਹੈ ਔਰ ਅਸੀਂ ਸਾਰੇ ਅ ਬਾਬਾ ਸਾਹਿਬ ਵੀ ਦਿਲੋਂ ਇੱਜ਼ਤ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਮਿਲ ਨੂੰ ਸਭ ਕੁਝ ਦਿੱਤਾ ਸਾਰੀ ਕੰਟਰੀ ਨੂੰ ਕੇਸ ਬੰਦੇ ਵਿੱਚ ਐਫਆਈਆਰ ਰਜਿਸਟਰ ਕੀਤੀ ਜਾਂਦੀ ਆ ਐਫਆਈਆਰ ਦਰਜ ਕਰਨ ਤੋਂ ਬਾਅਦ ਐਸਐਸਪੀ ਸਾਹਿਬ ਇਹਦੀ ਇਨਵੈਸਟੀਗੇਸ਼ਨ ਨੂੰ ਆਪ ਲੀਡ ਕਰਦੇ ਆ ਔਰ ਸਾਰੀਆਂ ਇਹਦੀ ਟੀਮਾਂ ਬਣਾਈਆਂ ਜਾਂਦੀਆਂ ਇਹਨਾਂ ਦੀ ਡਾਇਰੈਕਟ ਸੁਪਰਵੀਜ਼ਨ ਦੇ ਅੰਡਰ ਔਰ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਇਹਨੂੰ ਅਸੀਂ ਕੇਸ ਨੂੰ ਟ੍ਰੇਸ ਕੀਤਾ ਜੋ ਸੋਰਸਸ ਰਾਏ ਇਨਵੈਸਟੀਗੇਸ਼ਨ ਦੇ ਦੌਰਾਨ ਔਰ ਟੈਕਨੀਕਲ ਇਨਪੁਟ ਤੋਂ ਬਾਅਦ ਇਹ ਚੀਜ਼ ਸਾਹਮਣੇ ਆਈ ਕਿ 31 ਤਰੀਕ ਦੀ ਰਾਤ ਨੂੰ ਔਰ 31 ਇੱਕ ਦੀ ਦਰਮਿਆਨੀ ਰਾਤ ਨੂੰ ਉੱਥੇ 7 ਬੰਦੇ ਦੋ ਗੱਡੀਆਂ 'ਚ ਆਉਂਦੇ ਆ ਔਰ ਉਹ ਬਾਬਾ ਸਾਹਿਬ ਦੇ ਸਟੈਚੂ ਨੂੰ ਨੁਕਸਾਨ ਪਹੁੰਚਾਉਂਦੇ ਆ ਉਤੇ ਫਰਦਾ ਇਨਵੈਸਟੀਗੇਟ ਕਰਦੇ ਹੋਏ ਪੁਲਿਸ ਨੇ 69 ਤੋਂ 6 ਵਿਅਕਤੀਆਂ ਨੂੰ ਅਰੈਸਟ ਕਰ ਲਿਆ ਜਿਹੜੇ ਕਿ ਤੁਹਾਡੇ ਸਾਹਮਣੇ ਹੁਣ ਅਸੀਂ ਪੇਸ਼ ਵੀ ਕੀਤੇ ਆ ਤੁਹਾਨੂੰ ਉਹਨਾਂ ਦਾ ਦਿਖਾਏ ਵੀ ਗਏ ਆ ਔਰ ਜਿਹੜੀਆਂ ਦੋ ਗੱਡੀਆਂ ਚ ਆਏ ਸੀ ਉਹ ਵੀ ਰਿਕਵਰ ਕਰ ਲਿਆ ਗਈਆਂ ਉਹ ਗੱਡੀਆਂ ਵੀ ਅਸੀਂ ਰਿਕਵਰ ਕਰ ਲਿਆ ਇਹ ਸਾਰੀ ਰਾਤ ਇਹਨਾਂ ਦੀ ਰੈਸਟ ਚੱਲਦੀ ਰਹੀ ਹੈ ਸਵੇਰ ਤੱਕ ਅਰਲੀ ਮਾਰਨਿੰਗ ਤੱਕ ਇਹਨਾਂ ਦੀ ਗ੍ਰਿਫਤਾਰੀ ਹੋ ਗਈ ਇੱਕ ਵਿਅਕਤੀ ਰਹਿ ਗਿਆ ਉਹਨੂੰ ਵੀ ਅਸੀਂ ਬਹੁਤ ਛੇਤੀ ਉਹਨੂੰ ਅਰੈਸਟ ਕਰ ਲਾਂਗੇ ਜੀ ਇਦੇ ਵਿੱਚ ਜਿਹੜਾ 295ਏ ਜਿਹੜੀ ਪੁਰਾਣੀ ਹੁੰਦੀ ਸੀਗੀ ਜਿਹੜਾ ਆਈਪੀਸੀ ਸੈਕਸ਼ਨ ਹੁੰਦੀ ਸੀ ਕਿਉਂਕਿ ਤੁਹਾਨੂੰ ਦੱਸਣ ਲਈ ਇੱਕ ਧਾਰਮਿਕ ਭਾਵਨਾਵਾਂ ਨੂੰ ਵੀ ਕੇਸ ਪਹੁੰਚਾਉਣ ਦੀ ਉਹ ਵੀ ਸੈਕਸ਼ਨ ਨਵੇਂ ਬੀਐਨਐਸ ਐਕਟ ਦੇ ਤਹਿਤ ਦਰਜ ਕੀਤੀ ਗਈ ਆ ਔਰ ਇਹਦੇ ਚ ਐਸਸੀ ਐਸਟੀ ਐਕਟ ਵੀ ਅਸੀਂ ਕੇਸ ਰਿਸਟਰ ਕੀਤਾ ਸੇਮ ਸੈਕਸ਼ਨ ਲੱਗੀ ਆ ਇਹਦੇ ਦੇ ਵਿੱਚ ਔਰ ਫਰਦਰ ਅਸੀਂ ਇਨਵੈਸਟੀਗੇਟ ਕਰ ਰਹੇ ਆ ਕਿ ਇਹ ਕਿਉਂ ਹੋਇਆ ਇਹਦੇ ਪਿੱਛੇ ਕਾਰਨ ਕੀ ਸੀਗੇ ਹੋਰ ਕੌਣ ਲੋਕ ਇਹਦੇ ਵਿੱਚ ਇਨਵੋਲਡ ਹੈਗੇ ਆ ਤੇ ਉਹ ਸਾਰੀ ਅਸੀਂ ਇਨਵੈਸਟੀਗੇਟ ਕਰਕੇ ਅੱਗੇ ਉਸ ਚੀਜ਼ ਨੂੰ ਵੀ ਅਸੀਂ ਪੂਰਾ ਲੌਜੀਕਲ ਕਨਕਲੂਜਨ ਤੇ ਲੈ ਕੇ ਆਵਾਂਗੇ ਪਰ ਕੋਈ ਵੀ ਇਹਦੇ ਵਿੱਚ ਦੋਸ਼ੀ ਸਾਹਮਣੇ ਆਊਗਾ ਉਹਨੂੰ ਬਖਸ਼ਿਆ ਨਹੀਂ ਜਾਊਗਾ ਸਖਤ ਤੋਂ ਸਖਤ ਅਸੀਂ ਸਜ਼ਾ ਦਵਾਗੇ ਕਿਉਂਕਿ ਇਹਦੇ ਨਾਲ ਇਹਨਾਂ ਨੇ ਸਾਡੀ ਸੋਸਾਇਟੀ ਦੇ ਵਿੱਚ ਸਾਡੀ ਸਮਾਜ ਦੇ ਵਿੱਚ ਇੱਕ ਅਨਰੈਸਟ ਪਹਿਲਾ ਕਰਨ ਦੀ ਕੋਸ਼ਿਸ਼ ਕੀਤੀ ਆ ਮੈਂ ਐਸਐਸਪੀ ਸਾਹਿਬ ਨੂੰ ਔਰ ਇਹਨਾਂ ਦੀ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਨਾ ਆ ਇਹਨਾਂ ਨੇ ਬੜੀ ਮਿਹਨਤ ਦੇ ਨਾਲ ਚੰਗਈ ਇਨਵੈਸਟੀਗੇਸ਼ਨ ਦਾ ਸਬੂਤ ਦਿੰਦੇ ਹੋਏ ਔਰ ਬਹੁਤ ਛੇਤੀ ਹੀ ਇਹ ਜੋ ਕੇਸ ਸਾਹਮਣੇ ਆਉਂਦਾ ਹੈ 24 ਘੰਟੇ ਦੇ ਅੰਦਰ ਅੰਦਰ ਇਸ ਕੇਸ ਨੂੰ ਇਨਵੈਸਟੀਗੇਟ ਕਰਕੇ ਅਕਿਊਜ਼ ਅਸੀਂ ਅਰੈਸਟ ਕਰ ਲਏ ਆ ਔਰ ਫਰਦਰ ਇਨਾਂ ਦੀ ਤਫਤੀਸ਼ ਦੇ ਦੌਰਾਨ ਇਨਾਂ ਦੀ ਇੰਟਰੋਗੇਸ਼ਨ ਤੋਂ ਬਾਅਦ ਜੋ ਵੀ ਚੀਜ਼ਾਂ ਸਾਹਮਣੇ ਆਉਣ ਗਿਆ ਅਸੀਂ ਫਿਰ ਦੁਬਾਰਾ ਤੁਹਾਡੇ ਨਾਲ ਸਾਰੀ ਅਸੀਂ ਸ਼ੇਅਰ ਕਰਾਂਗੇ। ਸੋ ਇਹ ਕਿੰਨੀਆਂ ਸਾਰੇ ਇਨਾਂ ਦੀਆਂ ਕਰਦੇ ਗਏ। ਦੇਖੋ ਇਹ ਸਾਰੇ ਯੰਗਸਟਰ ਜੀ ਹੈ ਜੀ। ਅ ਥੋੜਾ ਜਿਹਾ ਮੈਂ ਤੁਹਾਨੂੰ ਇਹਦੇ ਵਿੱਚ ਦੱਸਦਾ ਕਿ ਇਹ ਜਿੱਦਨ ਇਹ ਵਾਰਦਾਤ ਕਰਦੇ ਆ ਉਸ ਤੋਂ ਪਹਿਲਾਂ ਉੱਥੇ ਇੱਕ ਰੈਸਟੋਰੈਂਟ ਹੈ ਬੈਲਵਿਟਾ ਰੈਸਟੋਰੈਂਟ। ਤਕਰੀਬਨ 9:30 ਵਜੇ ਉੱਥੇ ਵੀ ਇਹ ਜਾਂਦੇ ਆ। ਸਾਰੇ ਯੰਗਸਟਰ ਆ ਜੀ ਸਾਰੇ ਮੇਰੇ ਖਾਲ 25 26 27 28 ਸਾਲ ਦੀ ਏਜ ਦੇ ਵਿੱਚ ਹੀ ਆ ਔਰ ਕੋਈ ਕੰਮਕਾਰੀ ਨਾ ਰਕੀ ਕੀ ਕਰਦੇ ਆ ਕੀ ਨਹੀਂ ਕਰਦੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇੰਪੋਰਟੈਂਟ ਇਸ਼ੂ ਸੀਗਾ ਤੇ ਤੁਹਾਡੇ ਤੇ ਅੱਜ ਇਮੀਡੀਟਲੀ ਆਉਣਾ ਜ਼ਰੂਰੀ ਸੀ ਤਾਂ ਕਿ ਤੁਸੀਂ ਸਾਰੇ ਹਰ ਜਗ੍ਹਾ ਤੇ ਇਹ ਚੀਜ਼ ਨੂੰ ਪਹੁੰਚਾਓ ਕਿ ਪੁਲਿਸ ਨੇ ਵਧੀਆ ਕੰਮ ਕਰਦੇ ਹੋਏ ਜੇ ਕਿਸੇ ਨੇ ਸ਼ਰਾਰਤ ਕੀਤੀ ਸੀ ਤਾਂ ਅਸੀਂ ਉਹਦੇ ਖਿਲਾਫ ਐਕਸ਼ਨ ਲਿਆ ਆ ਔਰ ਇਹਨਾਂ ਦੀ ਹੁਣ ਡਿਟੇਲ ਇੰਟਰੋਗੇਸ਼ਨ ਇਨਾਂ ਦੀ ਡਿਟੇਲ ਪੁੱਛ ਕੇ ਕੀ ਇਹ ਕਰਦੇ ਸੀ ਕਿਉਂ ਇਹ ਹੋਇਆ ਇਹਨਾਂ ਦੇ ਪਿੱਛੇ ਮਾਸਟਰਮਾਈਂਡ ਕੌਣ ਆ ਕੀ ਕਰਦਾ ਸੀ ਇਹ ਸਾਰੀ ਹੁਣ ਇਨਵੈਸਟੀਗੇਸ਼ਨ ਦਾ ਹਿੱਸਾ ਆ ਇਹਨੂੰ ਵੀ ਅਸੀਂ ਬਹੁਤ ਛੇਤੀ ਕਲੀਅਰ ਕਰਤਾ ਜੀ ਮੈਂ ਦੇਖੋ ਮੈਂ ਤੁਹਾਨੂੰ ਸਾਡੇ ਕੋਲ ਇਹਨਾਂ ਨੂੰ ਸਵੇਰੇ ਅਸੀਂ ਅਰੈਸਟ ਕੀਤਾ ਕੋਈ ਰਾਤ ਪਹਿਲੋ ਇੱਕ ਬੰਦਾ ਅਰੈਸਟ ਹੋ ਗਿਆ ਫਿਰ ਉਹਦੇ ਅੱਗੇ ਅਸੀਂ ਦੂਜੇ ਨੂੰ ਅਰੈਸਟ ਕਰ ਰਹੇ ਆ ਸਾਰੀ ਰਾਤ ਹੀ ਇਹਨਾਂ ਦੀ ਅਰੈਸਟ ਵਾਲ ਪਹਿਲਾ ਜਿਹੜਾ ਸਾਡਾ ਕੰਮ ਸੀ ਉਹ ਚੱਲਦਾ ਰਿਹਾ ਜੀ ਹੁਣ ਇਹਨਾਂ ਨੂੰ ਕਰਕੇ ਸਾਰੀ ਚੀਜ਼ਾਂ ਕਲੀਅਰ ਕਰਾ ਕੇ ਕਿਉਂਕਿ ਬੜਾ ਹੀ ਇਹ ਸੈਂਸਿਟਿਵ ਮੈਟਰ ਅਸੀਂ ਅਸੀਂ ਇਹਦੇ ਵਿੱਚ ਕੋਈ ਵੀ ਅਧੂਰੀ ਗੱਲ ਨਹੀਂ ਅਸੀਂ ਕਰ ਸਕਦੇ ਔਰ ਜੋ ਵੀ ਚੀਜ਼ਾਂ ਸਾਹਮਣੇ ਹੋਣ ਗਿਆ ਕਿਉਂ ਇਹ ਹੋਇਆ ਕੀ ਇਹਨਾਂ ਦੇ ਕਾਰਨ ਸੀ ਕੌਣ ਇਹਨਾਂ ਦੇ ਪਿੱਛੇ ਹੈ ਕੀ ਵਜ੍ਹਾ ਹੋਈ ਆ ਉਹ ਸਾਰੀਆਂ ਚੀਜ਼ਾਂ ਅਸੀਂ ਸਾਹਮਣੇ ਲਾ ਕੇ ਹਾਂਜੀ ਇਹ ਬਟਾਲੇ ਸ਼ਹਿਰ ਦੇ ਵੀ ਰਹਿਣ ਵਾਲੇ ਆ ਜੀ ਅ ਇੱਕ ਪੁਰਾਣਾ ਇਸ਼ਾਲਾ ਦਾ ਹੈ ਕੁਮਾਨ ਦਾ ਹੈ ਜਿਆਦਾ ਸਾਡੇ ਬਟਾਲੇ ਸ਼ਹਿਰ ਦਾ ਹੀ ਹੈ ਜੀ ਮੈਂ ਉਹੀ ਸਾਸਾ ਮੈਂ ਤੁਹਾਨੂੰ ਬੜਾ ਕਲੀਅਰ ਦੱਸ ਰਿਹਾ ਆ ਕਿ ਸਾਨੂੰ ਹੁਣ ਟਾਈਮ ਚਾਹੀਦਾ ਆ ਜਿਹੜਾ ਪਹਿਲਾ ਕੰਮ ਸੀ ਟਰੇਸ ਕਰਨਾ ਮੁਲਜ਼ਮਾਂ ਨੂੰ ਟਰੇਸ ਕਰਕੇ ਇਹਨਾਂ ਨੂੰ ਫੜਨਾ ਸੱਤਾ ਚੋ 6 ਮੁਲਜ਼ਮ ਪੁਲਿਸ ਵੱਲੋਂ ਰੈਸਟ ਹੋ ਚੁੱਕੇ ਆ ਤੇ ਹੁਣ ਫਰਦਰ ਫਿਰ ਅਸੀਂ ਸਾਰਾ ਕੀ ਕੌਣ ਇਹਨਾਂ ਦੇ ਪਿੱਛੇ ਸੀ ਕੌਣ ਮਾਸਟਰਮਾਈਂਡ ਹੈਗਾ ਹਾਂਜੀ ਮੈਂ ਇਹ ਚੈੱਕ ਕਰਦਾ ਜੀ ਕਿ ਇਹਦੇ ਚ ਹੈਗਾ ਉਹ ਸਾਰਾ ਅਸੀਂ ਚੈੱਕ ਕਰ ਦਿੱਤੇ। ਉਹ ਸਰ ਮੋਢੀ ਪਛੜੇ ਜਿਹੇ ਤਰ੍ਹਾਂ ਲੱਗਾ ਵੀ ਸ਼ਰਦਾਰ ਦਾ ਯਾਰ ਲੋਕ ਪਿੱਛੇ ਨੂੰ ਸਾਜਿਸ਼ ਹੈ। ਮੈਂ ਭਾਈ ਸਾਹਿਬ ਦੇਖੋ ਫਿਰ ਉਹੀ ਗੱਲ ਆਪਾਂ ਕਰ ਰਹੇ ਆ। ਮੈਂ ਤੁਹਾਨੂੰ ਬੜਾ ਕਲੀਅਰ ਕਰਨਾ ਚਾਹੁੰਦਾ ਜੀ ਵੀ ਜਿਹੜਾ ਪੁਲਿਸ ਦਾ ਪਹਿਲਾ ਕੰਮ ਆ ਕੇਸ ਨੂੰ ਟ੍ਰੇਸ ਕਰਨਾ ਟ੍ਰੇਸ ਕਰਕੇ ਮੁਲਜ਼ਮਨ ਨੂੰ ਅਰੈਸਟ ਕਰਨਾ। ਔਰ ਉਹ ਰਿਜ਼ਲਟ ਅਸੀਂ 24 ਘੰਟਿਆਂ ਦੇ ਅੰਦਰ ਅੰਦਰ ਉਹ ਅਸੀਂ ਕਰਨ ਜੀ ਕਾਮਯਾਬ ਹੋ ਗਏ ਆ। फे गए तद तक अभी हले क्लीयर नहीं दस सकते पर एक चीज मैं दस रहा है कि ए पिछे की कि नहीं होया, वो अ सारा क्लियर कराउंड नहीं, तो नहीं मेरा नहीं ख्याल कोई हले पर खिलाफ कोई दर्ज नहीं है जी थैंक यू